ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਸੋ ਅੱਜ ਦਾ ਬਲੌਗ ਘੈਂਟ ਹੋਊਗਾ। ਆਪਾਂ ਚੱਲੇ ਆਂ ਬਲਿੰਗਟਨ, ਤੁਰੇ ਹੋਏ ਆਪਾਂ ਪੰਜ ਵਜੇ ਦੇ ਤੇ ਹੁਣ ਆਪਾਂ ਹਲੇ ਥੋੜਾ ਦੂਰ ਰਸਤਾ ਕੱਢਿਆ ਤੇ ਕੌਫੀ ਲੈ ਲਈ ਤੇ ਇੱਥੇ ਸਾਡੇ ਸਿਸਟਰ ਹੋਣੀ ਕੰਮ ਕਰਦੇ ਆ, ਉਹ ਵੀ ਮਿਲ ਗਏ ਆਪਾਂ ਨੂੰ। ਸੋ ਚੱਲੋ ਚੱਲੇ ਆ ਜੀ ਦੁਬਾਰਾ ਇੰਸਟਾਲੇਸ਼ਨ ਕਰਨ। ਆਜੋ ਮਿਲਦੇ ਆ ਅੱਗੇ, ਘੈਂਟ ਬਲੌਗ ਹੋਊਗਾ ਪੂਰਾ। ਸੋ ਕੌਫੀ ਪੀਂਦੇ ਜਾਂਦੇ ਆ ਆਰਾਮ ਨਾਲ।
Lag.
ਲਓ ਜੀ ਮਿੱਤਰੋ, ਆਪਾਂ ਰਸਤੇ ਜਾ ਰਹੇ ਸੀਗੇ ਤੇ ਵਿਊ ਜ਼ਬਰਦਸਤ, ਬਹੁਤ ਸੋਹਣਾ। ਇੱਥੇ ਡਰਾਈਵਰੀ ਕਰ ਰਿਹਾ ਮੁੰਡਾ ਤੇ ਮੌਸਮ ਹੋ ਗਿਆ ਬਹੁਤ ਘੈਂਟ, ਠੰਡ ਲੱਗਣ ਲੱਗ ਗਈ। ਤੇ ਅੱਗੇ ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਅੱਗੇ ਕਿੱਦਾਂ ਦੇ ਦਰਖਤ ਪੂਰੇ ਲਾਲ ਹੈ।
As a kid, they lived in like camps, like towns, and they designed building all these hydro dams, and they'd go like all around the South Island and build like dams. Yeah. So like everyone moves together, like the whole community. <laughs> Like electrical engineers, civil engineers, like everyone. And you always live like really remote, like somewhere in the middle of nowhere.
ਲਓ ਜੀ, ਡੈਮ ਦਿਖਾਈਏ ਤੁਹਾਨੂੰ, ਡੈਮ ਬਣਿਆ ਹੋਇਆ। ਮਿੱਤਰੋ, ਹੁਣ ਆਪਾਂ ਆ ਗਏ ਟਰੰਗੀ। ਇਹ ਰਸਤੇ 'ਚ ਪੈਂਦਾ ਆਪਣਾ, ਅੱਧਾ ਕੁ ਸਫ਼ਰ ਨਿਬੜ ਗਿਆ ਆਲਮੋਸਟ। ਠੀਕ ਹੈ ਜੀ, ਤੇ ਲੋਕੇਸ਼ਨ ਬਹੁਤ ਘੈਂਟ ਆ, ਦੇਖ ਸਕਦੇ ਹੋ। ਟਾਊਨ ਸੈਂਟਰ ਵਧੀਆ, ਸਾਫ ਸੁਥਰਾ, ਭੀੜ ਨਹੀਂ ਹੈਗੀ, ਕੁਆਇਟ ਜਿਹਾ ਏਰੀਆ। ਤੇ ਹੁਣ ਆਪਾਂ ਇੱਥੇ ਕਰਾਂਗੇ ਬ੍ਰੇਕਫਾਸਟ ਤੇ ਚੱਲਦੇ ਹਾਂ ਅੱਗੇ। ਇੱਥੋਂ ਲੈ ਲਿਆ ਆਪਾਂ ਨੇ ਬਰਗਰ, ਕਿੰਗਸ ਬਰਗਰ। ਲਓ ਜੀ, ਆ ਦਿਖਦੀ ਨੈਸ਼ਨਲ ਪਾਰਕ ਤੇ ਉਹ ਦਿਸੀ national park.
Uh, Desert Road.
National park ਦਾ ਏਰੀਆ ਤੇ ਪਹਾੜਾਂ 'ਚ ਬਰਫ਼ ਦਿਖਦੀ ਹੈ ਤੇ ਆਪਾਂ ਜੰਗਲਾਂ 'ਚ ਨੂੰ ਜਾ ਰਹੇ ਹਾਂ। ਵਿਊ ਐਂਡ ਗੱਲਬਾਤ। ਤੇ ਆਪਣਾ ਤਿੰਨ ਘੰਟੇ ਦਾ ਰਸਤਾ ਹੋਰ ਪਿਆ।
ਲਓ ਜੀ, ਪਹਾੜੀ ਤੇ ਪੈ ਗਈ ਬਰਫ਼ ਜਮਾ, ਅਸੀਂ ਨੇੜੇ ਆ ਗਏ ਉਹਨਾਂ ਦੇ। ਲਓ ਜੀ, ਮੁੰਡਾ ਪਾਉਣ ਲੱਗਿਆ ਤੇਲ ਤੇ ਰਸਤੇ 'ਚ ਛੋਟਾ ਜਿਹਾ ਟਾਊਨ ਆ ਇਹ। ਆਕਲੈਂਡ ਭੀੜ ਆ, ਬਾਕੀ ਤਾਂ ਸਾਰਾ newzealand quite ਹੈ ਬਹੁਤ ਜ਼ਿਆਦਾ। ਆ ਦੇਖ ਲਓ, ਬੁੜੇ ਇੱਕਣਾ ਕੈਰਾਵੈਨਾਂ ਲੈ ਕੇ ਉਰੇ ਘੁੰਮੀ ਜਾਂਦੇ, ਨਾਲ ਕੁੱਤੇ ਗੱਡੀਆਂ 'ਚ। ਆ ਦੇਖ ਲਓ। ਸੋ ਚੱਲਦੇ ਹਾਂ ਅੱਗੇ, ਚਾਹ ਪਾਣੀ ਪੀ ਕੇ, ਤੇਲ ਪਾ ਕੇ ਗੱਡੀ 'ਚ। ਮਿਲਟਰੀ ਬੇਸ ਪਿੱਛੇ ਟੈਂਕ ਲੰਘ ਕੇ ਤੁਹਾਨੂੰ ਟੈਂਕ ਦਿਖਾਉਣੇ ਸੀ। ਸੋ ਆਹ ਦੇਖੋ ਜੀ, ਹੈਗੀਆਂ ਰੇਤੇ ਦੇ ਪਹਾੜ, ਐਨ ਪਤਾ ਲੱਗਦਾ। ਤੇ ਕੈਂਪਿੰਗ ਵੀ ਹੁੰਦੀ ਇਹਨਾਂ ਦੇ ਆਲੇ ਦੁਆਲੇ। ਸੋ ਲਓ ਜੀ, ਹੁਣ ਤੁਹਾਨੂੰ ਦਿਖਾਉਂਦੇ ਆ ਵਿੰਡ ਟਰਬਾਈਨ। ਬਿਜਲੀ ਪ੍ਰੋਡਿਊਸ ਹੁੰਦੀ ਹੈ ਇਹਦੇ ਨਾਲ ਇੱਦਾਂ। ਬਹੁਤ ਸਾਰੀਆਂ ਲੱਗੀਆਂ ਹੋਈਆਂ ਉਰੇ, ਬਹੁਤ ਜ਼ਿਆਦਾ। ਇੱਕ ਆਹ ਲੱਗੀ ਹੋਈ ਆ, ਆਹ ਲੱਗੀ ਹੋਈ ਆ, ਕਾਫੀ ਲੱਗੀਆਂ ਹੋਈਆਂ। It's too big ਹੈ, like
Fuck me. <laughs> It's either rust or blood, I'm not sure.
ਬਹੁਤ ਸਾਰੀਆਂ ਲੱਗੀਆਂ ਹੋਈਆਂ। ਹੁਣ ਦਿਖਾਉਂਦੇ ਤੁਹਾਨੂੰ ਸਵਾਰ ਕੇ। ਆਹ ਦੇਖੋ।
But my sister-in-law kept calling them, my daughter here, she kept calling them wind turbines. Like turbines.
Can't we go near it?
Yeah, there's a, uh, just over this hill, there's a, we can park up there.
Oh, well, there's so many, man.
There's like a little park. You can drive right up to it.
ਆਹ ਦੇਖੋ,
Stand underneath it.
Okay.
Yep. Yeah. It's locked up. Two lanes and facing
ਬਹੁਤ ਵੱਡੀ ਹੁੰਦੀ ਹੈ ਇੱਕ। This one is faulty.
Yeah.
Theo, go and check.
<laughs>
It's many, man, it's so many here. I think it's proper grid.
It's called Apiti Wind Farm.
Wind farm.
Apiti Wind Farm. Apiti is the A P I T I.
Apatis.
This will be around nine hundred megawatts.
Yeah, yeah, it's big.
nine hundred megawatt.
It's the biggest in the country.
Okay. One is this faulty. Theo, right two. Yeah. ਲਓ ਵੀ ਮਿੱਤਰੋ, ਫਾਈਨਲੀ ਪਹੁੰਚ ਗਏ ਆਪਾਂ। ਇੱਥੇ ਰਹਾਂਗੇ ਅੱਜ। ਗੱਡੀ ਕਰਤੀ ਪਾਰਕ। ਹੁਣ ਥੋੜੀ ਦੇਰ ਰੈਸਟ ਕਰਕੇ ਚੱਲਦੇ ਹਾਂ, ਕਿਉਂਕਿ ਅੱਠ ਘੰਟੇ ਦੀ ਡਰਾਈਵ ਸੀਗੀ। ਅੱਠ ਘੰਟੇ ਡਰਾਈਵ ਕਰਕੇ ਪਹੁੰਚੇ। ਲਓ ਜੀ ਮਿੱਤਰੋ, ਹੁਣ ਆਪਾਂ ਪਹੁੰਚ ਗਏ ਆਪਣੀ ਲੋਕੇਸ਼ਨ ਤੇ ਜਿੱਥੇ ਆਪਾਂ ਨੇ ਕੰਮ ਕਰਨਾ ਹੈ, ਤੇ ਕੰਮ ਕਰਨੇ ਜਿੱਥੇ ਆਏ ਆ ਉਹ ਅੱਗੇ ਆਪਾਂ ਸਾਈਟ ਚੈੱਕ ਕਰਨ। ਸਾਈਟ ਕਿੱਦਾਂ ਦੀ ਤੁਹਾਨੂੰ ਦਿਖਾਉਂਦੇ ਆ। ਮੋਟਰ ਇਹ ਆ ਇੱਥੇ ਪਹਿਲਾਂ ਲੱਗੇ ਹੋਏ ਥੋੜੇ ਜਿਹੇ ਪੈਨਲ, ਬਾਕੀ ਆਪਾਂ ਲਾਉਣੇ ਆ। ਸਿਸਟਮ ਲੱਗਿਆ ਹੋਇਆ ਸੀਗਾ, ਥੋੜੀ ਈਜ਼ੀ ਜੌਬ ਹੈ। ਸੋ ਆਪਾਂ ਕਰਾਂਗੇ ਕੰਮ। ਏਰੀਆ ਦਿਖਾਉਣਾ ਤੁਹਾਨੂੰ, ਘੈਂਟ ਏਰੀਆ। ਠੀਕ ਹੈ ਜੀ। ਚਿੱਲ ਮੋਡ ਚੱਲੂਗਾ ਔਨ ਅੱਜ। ਆਪਣੀ ਵੈਨ ਖੜੀ ਆ, ਇੱਕ ਪੈਨਲ ਇੱਧਰ ਲੱਗੂਗਾ, ਬਾਕੀ ਇੱਧਰ ਲੱਗੇ ਹੋਏ ਆ। ਆਹ ਸਿਸਟਮ ਖੜਿਆ ਆਪਣਾ ਸਾਰਾ ਪੈਨਲ ਤੇ ਇਨਵਰਟਰਸ, ਕੰਟਰੋਲਰ, ਐਵਰੀਥਿੰਗ। ਓਕੇ ਜੀ, ਕਰਦੇ ਆ ਕੱਲ ਨੂੰ ਕੰਮ ਸਟਾਰਟ। ਅੱਜ ਜਸਟ ਅਸੀਂ ਚੈਕਿੰਗ ਕਰਨ ਆਏ ਸੀਗੇ। ਹੋ ਗਈ ਚੈੱਕ ਤੇ ਹੁਣ ਆਪਾਂ ਫਿਰਦੇ ਆ ਟਾਊਨ ਸੈਂਟਰ, ਖਾਣੇ ਪੀਣੇ ਲੈਂਦੇ ਆ ਕੁਛ, ਫਿਰ ਚੱਲਦੇ ਆ ਘਰ 'ਚ। ਫਿਰ ਤੁਹਾਨੂੰ ਘਰ ਦਿਖਾਉਂਦੇ ਆ ਅੱਗੇ ਜਾ ਕੇ। ਘੈਂਟ ਹੈ। ਲਓ ਵੀ ਮਿੱਤਰੋ, ਇਹ ਹੈਗੀ ਚਰਚ, ਨਾਲ ਹੈਗਾ ਕਾਊਂਟਡਾਊਨ।
I don't know where to go.
ਤੇ ਹੁਣ ਆਪਾਂ ਲੱਭਦੇ ਆ ਇੰਡੀਅਨ ਢਾਬਾ।
Straight. Straight.
ਲਓ ਵੀ ਮਿੱਤਰੋ, ਸ਼ਾਮ ਦਾ ਹੋ ਗਿਆ ਟਾਈਮ ਤੇ ਡਿਨਰ ਵੱਲ ਹੋ ਗਏ ਮੁੰਡੇ ਕਾਇਮ। ਤੇ ਇਹ ਹੈਗਾ ਕੜੀ ਟਵਿਸਟ, ਕਹਿੰਦੇ ਮਸ਼ਹੂਰ ਆ ਕਾਫੀ। ਸੋ ਹੁਣ ਆਪਾਂ ਦੇਖਦੇ ਹਾਂ ਕੀ ਹੋਊਗਾ ਇੱਥੇ। ਇੰਡੀਅਨ ਰੈਸਟੋਰੈਂਟ ਹੈ ਕੜੀ ਟਵਿਸਟ, ਵੈਲਿੰਗਟਨ ਦੇ ਕੋਲੇ। ਆਪਾਂ ਇੱਕ ਛੋਟੇ ਜਿਹੇ ਟਾਊਨ ਚ ਆਏ ਹੋਏ ਆ। ਮੁੰਡੇ ਪੜ੍ਹਦੇ ਆ ਸਾਡੇ। ਸੋ ਆਪਾਂ ਦੇਖਦੇ ਹਾਂ ਕੀ ਬੜਾ ਘੈਂਟ ਬਣਾਇਆ, ਸਾਫ ਸੁਥਰਾ ਤੇ ਪੂਰਾ ਵਾਰਮ ਹੈ। ਆਰਡਰ ਕਰਿਆ, ਹੁਣ ਦੇਖਾਂਗੇ ਕਿੱਦਾਂ। ਲਓ ਵੀ ਮਿੱਤਰੋ, ਤੁਹਾਨੂੰ ਘਰ ਦਿਖਾਉਂਦੇ ਹਾਂ, ਘਰ ਕਿੰਨਾ ਸੋਹਣਾ ਹੈ। ਇੱਧਰ ਇਹ ਆਊਟਸਾਈਡ ਹੈ, ਖਾਣੇ ਪੀਣੇ ਨੂੰ ਬੈਠਣ ਨੂੰ ਵਧੀਆ ਜੁਗਾੜ ਹੈ। ਹੁਣ ਆਪਾਂ ਲਾਈਟਸ ਵਗੈਰਾ ਔਨ ਕਰਨੀ ਹੈ, ਹਲੇ ਜਸਟ ਪਹੁੰਚੇ ਹੀ ਆ। ਮੇਬੀ ਇਹਦੀ ਲਾਈਟਸ ਇੱਧਰੋਂ।
ਮੇ ਵੀ ਇੱਥੋਂ ਵੀ ਯੈਸ। ਸੋ ਇਹ ਹੋ ਗਿਆ ਆਪਣਾ ਸੋਫੇ ਵਾਲਾ ਬੈਠਣੇ ਨੂੰ, ਖਾਣੇ ਪੀਣੇ ਨੂੰ। ਤੇ ਇਹ ਆ ਗਿਆ ਗਗਨ ਦਾ ਰੂਮ, ਆ ਗਿਆ ਮਿੱਤਰਾਂ ਦਾ ਰੂਮ। ਚਲੋ ਜੀ, ਹੁਣ ਖਾਣੇ ਪੀਣੇ ਬੈਠ ਕੇ। ਓਕੇ ਜੀ, ਬਾਏ ਬਾਏ। ਕੱਲ ਦਾ ਬਲੌਗ ਕੱਲ ਨੂੰ ਸਟਾਰਟ ਕਰਾਂਗੇ। Bye bye. ਲਓ ਜੀ ਮਿੱਤਰੋ, ਮੁੰਡੇ ਨੇ ਅੱਗ ਬਾਲਤੀ ਹੈ ਤੇ ਇੱਧਰ ਹੀਟਰ ਵੀ ਚਲਾ ਦੇ ਨਾਲ ਨਾਲ। ਫਾਇਦਾ ਕੀ ਹੈ ਜਦੋਂ ਆਹ ਬਾਲਤੀ, ਦੱਸੋ। ਤੇ ਇੱਧਰ ਆਪਣਾ ਲੱਗ ਗਿਆ ਟੇਬਲ, ਟੇਬਲ ਤੇ ਲੱਗ ਗਿਆ ਤੇ ਇੱਧਰ ਖਾਣਾ ਪੀਣਾ ਹੋ ਗਿਆ ਰੈਡੀ। ਚਲੋ ਜੀ।